ਦੇ ਤਹਿਤ ਰਾਜ ਪੱਧਰੀ ਕਬੱਡੀ ਮੁਕਾਬਲੇ ਦੇ ਵਿੱਚ ਸੋਨ ਤਗਮਾ ਜਿੱਤਣ ਵਾਲੀ ਜ਼ਿਲ੍ਹਾ ਫਰੀਦਕੋਟ ਦੀ ਟੀਮ ਦਾ doctor Chanda Singh Marwah senior secondary school Kotkapura ਵਿਖੇ ਕਰਵਾਏ ਸਮਾਗਮ ਦੌਰਾਨ ਸਨਮਾਨ ਕੀਤਾ ਗਿਆ। ਸੋ ਸੋਨ ਤਗਮਾ ਜਿੱਤ ਕੇ ਸਕੂਲ ਪੁੱਜੀ ਟੀਮ ਦਾ ਨਿੱਘਾ ਸਵਾਗਤ ਕੀਤਾ ਗਿਆ। ਉੱਥੇ ਹੀ ਸਕੂਲ ਦੇ ਸਮੂਹ ਸਟਾਫ ਮੈਂਬਰਾਂ ਅਤੇ ਵਿਦਿਆਰਥੀਆਂ ਨੇ ਪੰਜਾਬ ਸਕੂਲ ਖੇਡਾਂ ਦੇ ਤਹਿਤ ਇੱਥੋਂ ਦੇ ਪਿੰਡ ਸੰਧਵਾਂ ਦੇ ਵਿੱਚ ਸਟੇਟ ਸਰਕਲ ਸਟਾਈਲ ਕਬੱਡੀ ਮੁਕਾਬਲੇ ਕਰਵਾਏ ਗਏ, ਜਿਸ ਦੇ ਵਿੱਚ ਉੱਤਰਾਖੰਡ ਦੇ ਵੱਖ-ਵੱਖ ਜ਼ਿਲ੍ਹਿਆਂ ਤੋਂ ਪੰਜਾਬ ਭਰ ਦੀਆਂ ਟੀਮਾਂ ਨੇ ਭਾਗ ਲਿਆ ਅਤੇ ਇਸ ਸਕੂਲ ਦੇ ਨਾਲ ਸੰਬੰਧਿਤ ਫਰੀਦਕੋਟ ਜ਼ਿਲ੍ਹੇ ਦੀ ਟੀਮ ਨੇ ਵਧੀਆ ਪ੍ਰਦਰਸ਼ਨ ਕਰਦਿਆਂ ਸੋਨ ਤਗਮਾ ਜਿੱਤ ਕੇ ਰਾਸ਼ਟਰੀ ਪੱਧਰ ਦੇ ਮੁਕਾਬਲਿਆਂ ਦੇ ਲਈ ਆਪਣਾ ਨਾਮ ਦਰਜ ਕਰਵਾਇਆ।
ਹਾਂਜੀ, ਕੀ ਨਾਮ ਜੀ?
ਸ਼ਬਨਮਦੀਪ ਕੌਰ ਸੰਧੂ ਜੀ।
ਹਾਂਜੀ, ਕੀ ਕਹਿਣਾ ਚਾਹੁੰਦੇ ਆ ਅੱਜ?
ਅਸੀਂ ਕਹਿਣਾ ਚਾਹੁੰਦੇ ਹਾਂ, ਸਾਡੇ ਤੇ ਜਿਹੜੇ ਫਰੀਦਕੋਟ ਵਿਖੇ ਸਟੇਟ ਹੋਈ ਸੀ, ਸਕੂਲੀ ਸਟੇਟ ਸੀ ਜੀ, ਬਹੁਤ ਵਧੀਆ ਪ੍ਰਦਰਸ਼ਨ ਰਿਹਾ। ਸਾਡੀ ਕਮੇਟੀ ਨੇ ਬਹੁਤ ਹੀ ਵਧੀਆ ਪ੍ਰਬੰਧ ਕੀਤਾ। ਐਤਕੀਂ ਜਿਹੜੇ ਅਸੀਂ ਸਟੇਟ ਵਿੱਚ ਸਾਡੀ ਫਰੀਦਕੋਟ ਵਿੱਚ ਝੋਲੀ ਵਿੱਚ ਗੋਲਡ ਪਾਇਆ ਹੈ। ਅਸੀਂ ਸਾਰੀ ਕਮੇਟੀ ਦਾ ਧੰਨਵਾਦ ਹੁੰਦੇ ਹਾਂ, ਸਾਡੇ ਨੇਸਰਾਂ ਸਪੈਸ਼ਲੀ, ਜਿਨ੍ਹਾਂ ਨੇ ਕਿ ਬਹੁਤ ਵਧੀਆ ਪ੍ਰਬੰਧ ਕੀਤਾ ਸਾਡੇ ਵਾਸਤੇ, specially about for sir, thank you.
ਜਦੋਂ ਇਹ ਪਤਾ ਲੱਗਿਆ ਕਿ ਫਰੀਦਕੋਟ ਵਿਖੇ ਹੋਣੀ ਹੈ ਸਟੇਟ, ਤੇ ਚਲੋ ਹੁਣ ਸੰਧਵਾਂ ਸਾਹਿਬ ਦੀ ਬਦੌਲਤ ਇਹ ਸਪੀਕਰ ਸਾਹਿਬ ਨੇ ਇਸ ਟੀਮ ਦਾ ਉਦਘਾਟਨ ਕੀਤਾ ਟੂਰਨਾਮੈਂਟ ਦਾ, ਤੇ ਉਹਨਾਂ ਦੀ ਬਦੌਲਤ ਹੀ ਸਾਨੂੰ ਇਹ ਟੀਮ ਮਿਲੀ ਹੈ। ਜਿਹੜੀ ਟੀਮ ਅਸੀਂ ਚਾਹੁੰਦੇ ਸੀ, ਸਾਨੂੰ ਪਰਫੈਕਟ ਉਹ ਟੀਮ ਮਿਲੀ। ਤੇ ਸਾਡਾ ਇਹ ਉਹਨਾਂ ਦਾ ਪ੍ਰੋਮਿਸ ਸੀਗਾ ਕਿ ਅਸੀਂ ਤੁਹਾਨੂੰ ਮੈਡਲ ਲੈ ਕੇ ਦੇਵਾਂਗੇ, ਜ਼ਰੂਰ ਮੈਡਲ ਲੈ ਕੇ ਦੇਵਾਂਗੇ। ਇਸ ਟੀਮ ਨੂੰ ਤਿਆਰ ਕਰਨ 'ਚ ਕੱਲੀ ਟੀਮ ਨਹੀਂ ਖੇਡੀ, ਇਸ ਟੀਮ ਦੇ ਮਗਰ ਤਿੰਨ ਟੀਮਾਂ ਸੀ, ਜਿਹੜੀ ਇੱਕ ਖੇਡਣ ਵਾਲੀ, ਇੱਕ ਮੇਰੀ ਬਾਹਰ ਜਿਹੜੀ ਮੇਰੇ ਸਪੋਰਟ ਕਰ ਰਹੀ ਸੀ, ਦੂਸਰੀ ਟੀਮ, ਤੀਸਰੀ ਟੀਮ ਮੇਰੀ ਸਕੂਲ ਦੀ ਟੀਮ ਸੀ, ਜਿਹਦੇ 'ਚ ਮੇਰੇ ਪ੍ਰਿੰਸੀਪਲ, ਮੇਰੇ ਅਧਿਆਪਕ ਸਾਥੀ, ਉਹਨਾਂ ਨੇ ਕੈਂਪ ਦੇ ਵਿੱਚ ਬੱਚਿਆਂ ਨੂੰ ਡਾਈਟ ਦਾ ਪ੍ਰਬੰਧ, ਗਰਾਊਂਡ ਦਾ ਪ੍ਰਬੰਧ। ਸਪੈਸ਼ਲ ਧੰਨਵਾਦ ਮੇਰੇ ਕੰਪਿਊਟਰ ਟੀਚਰ ਜਗਸੀਰ ਸਿੰਘ ਕਰੂੰਗਾ, ਜਿਨ੍ਹਾਂ ਨੇ ਗਰਾਊਂਡ ਤਿਆਰ ਕੀਤਾ। ਗਰਾਊਂਡ ਤੇ ਪੈਸੇ ਵੀ ਉਹਨਾਂ ਨੇ ਖਰਚ ਕੀਤੇ ਤੇ ਡਾਈਟ ਪੱਖੋਂ ਅਸੀਂ ਕੋਈ ਕਮੀ ਨਹੀਂ ਆਉਣ ਦਿੱਤੀ।
ਪਿਛਲੇ ਦਿਨੀ ਪੰਜਾਬ ਰਾਜ ਸਰਕਲ ਸਟਾਈਲ ਅੰਡਰ 17 68ਵੀਆਂ ਪੰਜਾਬ ਰਾਜ ਖੇਡਾਂ ਸੰਧਵਾਂ ਜ਼ਿਲ੍ਹਾ ਫਰੀਦਕੋਟ ਵਿਖੇ ਹੋਈਆਂ ਸੀ, ਜਿਹਦੇ ਵਿੱਚ ਵੱਖ-ਵੱਖ ਜ਼ਿਲ੍ਹਿਆਂ ਦੀਆਂ 22 ਟੀਮਾਂ ਨੇ ਹਿੱਸਾ ਲਿਆ। ਔਰ ਸਾਡੇ ਲਈ ਮਾਣ ਵਾਲੀ ਗੱਲ ਹੈ ਕਿ ਫਰੀਦਕੋਟ ਜ਼ਿਲ੍ਹੇ ਦੀ ਟੀਮ ਨੇ ਉਹਦੇ ਵਿੱਚ ਬਹੁਤ ਵਧੀਆ ਪ੍ਰਦਰਸ਼ਨ ਕਰਦੇ ਹੋਏ ਆਪਦੇ ਕੋਚਾਂ ਤੇ ਆਪਦੇ ਮੈਨੇਜਰਾਂ ਦੇ ਡੀਪੀਆਂ ਪੀਟੀਆਂ ਦੀ ਸਹਾਇਤਾ ਨਾਲ ਜਾਂ ਉਹਨਾਂ ਦੇ ਕੋਚਾਂ ਦੀ ਅਗਵਾਈ ਨਾਲ ਫਰੀਦਕੋਟ ਜ਼ਿਲ੍ਹੇ ਨੂੰ ਪੂਰੇ ਪੰਜਾਬ ਦੇ ਵਿੱਚੋਂ ਗੋਲਡ ਮੈਡਲ ਦਵਾਇਆ, ਜਿਹਦੇ ਨਾਲ ਉਦੋਂ ਮਾਨਯੋਗ ਸਪੀਕਰ ਸਾਹਿਬ ਉਸ ਮੈਚ ਦੇ ਵਿੱਚ ਖੁਦ ਬੈਠੇ ਸੀ, ਕਿਉਂਕਿ ਸਪੀਕਰ ਸਾਹਿਬ ਹੋਰਾਂ ਦਾ ਪਿੰਡ ਆ ਉਹ, ਤਾਂ ਉਹਦੇ ਵਿੱਚ ਉਹ ਬੱਚਿਆਂ ਨੇ ਇੰਨਾ ਵਧੀਆ ਪ੍ਰਦਰਸ਼ਨ ਕੀਤਾ, ਇਸ ਤਰ੍ਹਾਂ ਲੱਗਦਾ ਸੀ ਜਿਵੇਂ ਕੋਈ ਬਹੁਤ ਵੱਡਾ ਪ੍ਰੋਫੈਸ਼ਨਲ ਮੈਚ ਖੇਡਿਆ ਜਾ ਰਿਹਾ। ਇਹਦੇ ਲਈ ਸਮੁੱਚੀ ਟੀਮ ਸਾਡੀ ਵਧਾਈ ਦੀ ਹੱਕਦਾਰ ਹੈ।
ਕੁਮਾਰ ਹੈਪੀ।